ਹਾਂਜੀ, ਅੱਜ ਫਿਰ ਵਾਰੀ ਆ ਹੀ ਗਈ ਪਾਲਕ ਪਨੀਰ ਦੀ।
ਪਨੀਰ ਦੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਇਹ ਸਤਿ ਸ੍ਰੀ ਅਕਾਲ ਹੀ ਭੁੱਲ ਗਈ। ਆਸ ਕਰਦੇ ਆ।
ਸਤਿ ਸ੍ਰੀ ਅਕਾਲ ਹੀ ਭੁੱਲ ਗਈ।
ਹਾਂ, ਆਸ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਅਸੀਂ ਲੱਗੇ ਆ ਜੀ ਪਾਲਕ ਪਨੀਰ ਦੀ ਰੈਸਪੀ ਤੁਹਾਨੂੰ ਦੱਸਣ। ਦੱਸਣ ਕੀ, ਸਾਰੇ ਬਣਾਉਂਦੇ ਹੀ ਆ, ਤੇ ਆਪਾਂ ਲੱਗੇ ਆ ਟਰਾਈ ਕਰਨ। ਤੇ ਆਪਾਂ ਮੰਮੀ ਫਸਟ ਟਾਈਮ ਕਰਨ ਡੇ ਨਾ ਇਹ ਟਰਾਈ?
ਹਾਂ।
ਹੈਂ? ਅਸੀਂ ਫਸਟ ਟਾਈਮ ਟਰਾਈ ਕਰਨ ਡੇ ਆ। ਤੇ ਬਾਕੀ ਪਤਾ ਸਾਨੂੰ ਹੈ ਹੀ ਮੰਮੀ ਜੀ ਨੂੰ, ਮਤਲਬ ਇਹ ਕਿਵੇਂ ਬਣਦੀ।
ਬਣਾਈ ਹੈ ਕਈ ਵਾਰ, ਮਤਲਬ ਹੁਣ ਵੀਡੀਓ ਅੱਜ ਲੱਗੇ ਬਣਾਉਣ।
ਹਾਂਜੀ, ਤੇ ਨਾਲੇ ਤੁਹਾਡੇ ਨਾਲ ਆਪਾਂ ਸ਼ੇਅਰ ਕਰਨ ਲੱਗੇ ਆ। ਸੋ ਪਾਲਕ ਇੱਧਰ ਮੰਮੀ ਜੀ ਹੁਣਾਂ ਨੇ ਕੱਟ ਲਈ ਹੋਈ ਆ, ਤੇ ਕੁੱਕਰ ਦੇ ਵਿੱਚ ਕਿੰਨਾ ਪਾਣੀ ਮੰਮੀ ਪਾਇਆ ਜੀ?
ਪਾਣੀ ਦੋ ਤਿੰਨ ਗਲਾਸ ਪਾ ਲਏ ਆ।
ਦੋ ਤਿੰਨ ਗਲਾਸ ਦੇ ਵਿੱਚ ਨਮਕ ਵੀ?
ਹਾਂ, ਥੋੜਾ ਜਿਹਾ ਨਮਕ ਤੇ ਆਹ ਪਾਲਕ ਧੋ ਕੇ ਤੇ ਮੈਂ ਥੋੜੀ ਥੋੜੀ ਕੱਟ ਲਈ, ਸਗੋਂ ਓਦਾਂ ਸਾਬਤ ਵੀ ਪਾ ਲਈ ਦੀ। ਤੇ ਮੈਂ ਓਦਾਂ ਕੱਟ ਲਈ ਆ।
ਠੀਕ ਆ, ਤੇ ਇਹਨੂੰ ਹੁਣ ਆਪਾਂ ਉਬਾਲਣਾ ਨਾ ਮੰਮੀ ਜੀ?
ਆਹ, 5-7 ਮਿੰਟ ਉਬਾਲ ਲੈਣਾ ਵਾ।
ਠੀਕ ਆ ਜੀ, ਤੇ ਬਣੇ ਰਹੋ ਵਲੋਗ ਦੇ ਨਾਲ। ਜਿਹੜੀ ਰੈਸਪੀ ਦਾ ਬਹੁਤ ਦੇਰ ਤੋਂ ਇੰਤਜ਼ਾਰ ਸੀਗਾ, ਉਹ ਅਸੀਂ ਰੈਸਪੀ ਅੱਜ ਲੱਗੇ ਆ ਤੁਹਾਡੇ ਨਾਲ ਸ਼ੇਅਰ ਕਰਨ। ਤੇ
ਸਾਨੂੰ ਚੇਤਾ ਭੁੱਲ ਗਿਆ ਬਣਾਉਣ ਦਾ। ਹਾਂਜੀ। ਤੇ ਆਹ ਪਾਕਿਸਤਾਨ ਤੋਂ ਬਾਅਦ ਚ ਫੇਰ ਕਮੈਂਟ ਆਇਆ ਸੀਗਾ ਤੇ ਫੇਰ ਮੈਂ ਬਬਲੂ ਨੂੰ ਕਹਿਣ ਡਈ, ਮੈਂ ਬਬਲੂ ਪਾਲਕ ਪਨੀਰ ਬਣਾਇਆ।
ਬਾਕੀ ਚੇਤਾ ਤੇ ਚਲੋ ਕੀ ਭੁੱਲਣਾ, ਬਾਕੀ ਨਾ ਵੀਡੀਓ ਦੇ ਕਰਕੇ ਥੋੜਾ ਬਹੁਤਾ ਲੇਟ ਹੋ ਜੀਦਾ ਵਾ, ਤੇ ਇੱਕ ਸਾਨੂੰ ਨਾਲੇ ਮੈਰਿਜਾਂ ਆ ਗਈਆਂ ਸੀ, ਇੱਕ ਦੋ ਮੈਰਿਜ ਸੀ, ਸਾਨੂੰ ਜਾਣਾ ਸੀ ਉੱਥੇ, ਤੇ ਉਹਦੇ ਕਰਕੇ ਫਿਰ ਅਸੀਂ ਵੀਡੀਓ ਆਪਣੀਆਂ ਐਡਵਾਂਸ ਬਣਾਉਂਦੇ ਰਹੇ ਤੇ ਉਹਦੇ ਕਰਕੇ ਫਿਰ ਥੋੜਾ ਜਿਹਾ ਲੇਟ ਹੋ ਗਏ, ਹਨਾ?
ਚੇਤਾ ਨਹੀਂ ਭੁੱਲਣਾ ਸੀ, ਨਾਲੇ ਵਿਆਹ, ਉੱਥੇ ਵਿਆਹ ਸੀ ਨਾ, ਵਿਆਹ ਵਿੱਚ ਵੀ ਖਾ ਲਿਆ ਪਾਲਕ ਪਨੀਰ। ਤੇ ਸਾਗ ਵੀ ਖਾ ਲਿਆ ਇੱਕ ਦੋ ਵਾਰੀ, ਤਾਂ ਕਰਕੇ।
ਤੇ ਤੁਹਾਨੂੰ ਪਤਾ ਹੀ ਆ ਫਿਰ ਅਸੀਂ ਰੈਸਪੀਆਂ ਬਣਾਉਂਦੇ ਆ ਤੇ ਉਹਨਾਂ ਨੂੰ ਬਣਾ ਕੇ ਬਾਅਦ ਚੋਂ ਖਾਣੀਆਂ ਵੀ ਹੁੰਦੀਆਂ ਵਾ, ਉਹ ਅਸੀਂ ਖਾਣੀਆਂ ਹੁੰਦੀਆਂ ਵਾ, ਤੇ ਅਸੀਂ ਫਿਰ ਉਦੋਂ ਹੀ ਟਰਾਈ ਕਰਦੇ ਆ ਜਦੋਂ ਆਪਾਂ ਨਾਲ ਹੀ ਸਬਜ਼ੀ ਵਗੈਰਾ ਬਣਾਉਣੀ ਹੁੰਦੀ ਆ ਤੇ ਨਾਲ ਹੀ ਆਪਾਂ ਉਹ ਖਾ ਲਈਦੀ ਆ, ਹਨਾ ਮੰਮੀ ਜੀ?
ਹਾਂ।
ਬਾਕੀ ਹੁਣ ਆਪਾਂ ਇਹਨਾਂ ਨੂੰ ਪਾਲਕ ਨੂੰ
ਏਦਾਂ ਕਰ ਲਈਏ, ਇਹ ਏਦਾਂ ਛੇਤੀ ਵਿਸਲ ਵੱਜ ਜੂਗੀ ਨਾ।
ਹਾਂਜੀ ਹਾਂਜੀ, ਕਰ ਲਓ, ਕਰ ਲਓ, ਕਰੋ, ਕਰੋ, ਕਰੋ।
ਉਹਦਾ ਟਾਈਮ ਲੱਗਣਾ।
ਠੀਕ ਆ ਜੀ।
ਮਿੰਟ ਵਿਸਲ ਵੱਜ ਤੇ ਉਧਰ ਮੈਂ ਤੜਕਾ ਤਿਆਰ ਕਰ ਲਾਂ।
ਪਾਲਕ ਪਨੀਰ। ਹੋਰ?
ਨਾਲ ਹੀ ਤੜਕਾ ਲਾ ਦਾਂਗੇ ਨਾ।
ਹਾਂਜੀ, ਤੇ ਬਾਕੀ ਤੁਹਾਨੂੰ ਮਿਲਦੇ ਆ ਆਪਾਂ ਜਦੋਂ ਆਪਾਂ ਅਗਲੇ ਸਟੈਪ ਤੇ ਕਰਨ ਜਾਣਾ ਵਾ ਤੜਕੇ ਵਾਲੇ ਤੇ, ਤੇ ਉਦੋਂ ਤੱਕ ਨੂੰ ਇਹ ਜਿਹੜੇ ਪਾਲਕ ਵਾ ਉਹ ਸਾਰੀ ਹੋ ਜੂਗੀ, ਕੀ ਇਹਨੂੰ ਕਹਿੰਦੇ ਹੁੰਦੇ ਆ, ਉਬਾਲ ਆ, ਹਨਾ, ਬਾਲੀ ਜਾਊਗੀ। ਲਓ ਜੀ, ਹੁਣ ਅਸੀਂ ਭੁੰਨਾਂਗੇ ਪਨੀਰ, ਰੋਸਟ।
ਥੋੜਾ ਜਿਹਾ ਹੀ ਭੁੰਨਣਾ ਵਾ।
ਕਈ ਤੇ ਵੈਸੇ ਮੰਮੀ ਪਾ ਦਿੰਦੇ ਆ ਸਿੱਧਾ ਹੀ ਪਨੀਰ ਆ ਨਾ, ਉਹ ਕੱਚਾ ਕੱਚਾ ਜਿਹਾ ਲੱਗਦਾ ਵਿੱਚ।
ਨਾਲੇ ਕੱਚਾ ਲੱਗਦਾ, ਨਾਲੇ ਉਹ ਵਿੱਚ ਘੁਲ ਜਾਂਦਾ ਨਾ, ਫਿਰ ਪਤਾ ਨਹੀਂ ਲੱਗਦਾ ਇਹ।
ਤੇ ਇਹ ਵਧੀਆ, ਏਦਾਂ ਵਧੀਆ ਨਾ, ਸਵਾਦ ਵੀ ਆਊਗਾ ਇਹਦਾ ਰੋਸਟਡ ਦਾ।
ਹਾਂ, ਨਾਲੇ ਇਹ ਵੱਖਰਾ ਵੱਖਰਾ ਪੀਸ ਦਿਖੂ ਨਾ ਵਿੱਚ।
ਹਾਂਜੀ, ਜਿਹੜਾ ਘੁਲੂਗਾ, ਘੁਲੂਗਾ ਨਹੀਂ ਹਨਾ ਮੰਮੀ ਵਿੱਚ?
ਥੋੜਾ ਜਿਹਾ ਕਰਨਾ ਵਾ। ਹਾਂ।
ਵੈਸੇ ਮੰਮੀ ਜੇ ਮੰਨ ਲਓ ਏਦਾਂ ਆਪਾਂ ਨਮਕ ਵੀ ਪਾ ਦਈਏ ਇਹਦੇ ਵਿੱਚ ਤੇ ਕੋਈ ਕਿੱਦਾਂ?
ਕਾਹਦੇ ਚ?
ਇਹ ਏਦਾਂ ਉਹਦੇ 'ਚ ਨਮਕ ਨਹੀਂ ਨਾ ਹੁੰਦਾ ਜਦੋਂ ਖਾਈਏ?
ਨਹੀਂ ਨਹੀਂ, ਸਾਗ ਵਿੱਚ ਹੁੰਦਾ ਵਾ ਕਿ ਨਾਲ ਇਹਦੇ ਮਿਲ ਜਾਣਾ ਉਹਨੇ।
ਠੀਕ ਆ।
ਹਾਂ।
ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗਣ ਡਈ تہانوں ਰੈਸਿਪੀ, ਤੇ ਸਾਰੇ ਜਾਣੇ ਜ਼ਰੂਰ ਟਰਾਈ ਕਰਿਓ, ਹਨਾ। ਬਾਕੀ ਵੈਸੇ ਤੇ ਤੁਸੀਂ ਸਾਰੇ ਕਰਦੇ ਹੋ ਟਰਾਈ, ਅਸੀਂ ਮਗਰੋਂ ਕਰਦੇ ਆਂ। ਤੇ ਚਲੋ, ਜੇਹੜੇ حساب ਨਾਲ ਅਸੀਂ ਕਰਦੇ ਆਂ, ਉਹ ਆਪਾਂ ਦੱਸ ਦਈ ਦੀ ਆ।
ਜੇਹੜੀ ਕੋਈ ਕਮੀ ਬੇਸ਼ੀ ਰਹਿ ਜਾਂਦੀ, ਤੁਸੀਂ ਦੱਸ دیندے۔
ਹਾਂ, ਉਹ ਤੁਸੀਂ ਦੱਸ دیندے ਆ ਸਾਨੂੰ ਤੇ ਸਾਡੀ ਉਹ ਕਮੀ ਬੇਸ਼ੀ ਪੂਰੀ ਹੋ ਜਾਂਦੀ ਹੈ ਨਾ। ਬਸ ਮੰਮੀ, ਇੰਨੀ ਕਰਨੀ?
ਕੁਛ ਤੁਹਾਡੇ ਕੋਲੋਂ ਅਸੀਂ ਸਿੱਖੀ ਦਾ ਵਾ ਤੇ ਕੁਛ ਸਾਡੇ ਕੋਲ ਤੁਸੀਂ ਸਿੱਖ لیندے جے، ਹਨਾ۔
ਬਿਲਕੁਲ, ਬਿਲਕੁਲ, ਬਿਲਕੁਲ।
ایہدے وچ
ਲਓ ਜੀ, ਇੱਧਰ ਅਸੀਂ ਤੜਕਾ ਕਰ ਲਿਆ ਵਾ ਰੈਡੀ। ਤੜਕੇ ਦੇ ਵਿੱਚ ਮੰਮੀ ਜੀ, ਆਹ ਕੀ ਕੀ ਆ ਦੱਸਿਓ। ਤੇਜ ਪੱਤਾ ਕਹਿ ਦਿੰਦੇ ਕਿ ਕੀ ਚੀਜ਼ ਵਾ ਇਹ?
ਉਹੀ ਤੇਜ ਪੱਤਾ ਜੇਹੜਾ ਚੌਲਾਂ 'ਚ ਨਹੀਂ ਪیندا?
ਹਾਂਜੀ, ਹਾਂਜੀ।
ਉਹ ਆ। تے مرچ وا۔
ਠੀਕ ਆ, ਲਾਲ ਮਿਰਚ।
مرچ تے آہ پیاز۔
ਪਿਆਜ਼।
تے لہسن تے ادرک دی پیسٹ۔
ਹਾਂ, ਲਸਣ ਤੇ ਅਦਰਕ ਦਾ ਪੇਸਟ ਅਸੀਂ ਬਣਾ ਲਿਆ ਸੀਗਾ ਤੇ
اسیں جنا کو ساڈا پالک وا، اوہدے حساب نال ہی پائی اے تھوڑی جیہی۔
ਮੰਮੀ, ਇਹ ਤੁਸੀਂ ਕੀ ਪਾਇਆ ਹੁਣ?
ادرک لہسن۔ اوس توں بعد چ اسیں پیاز پا تے۔
ਇਹ ਹੁਣ ਲੱਗਾ ਵਾ ਤੜਕਾ ਬਣਨ, ਹਨਾ ਮੰਮੀ?
ہاں۔
ਹਰੇਕ ਚੀਜ਼ 'ਚ ਪਿਆਜ਼ ਜ਼ਿਆਦਾ ਹੋਣ ਤੇ ਫੇਰ ਹੀ ਮੰਮੀ ਉਹ ਤੜਕਾ ਸਾ ਨਾ ਸਬਜ਼ੀ ਸਵਾਦ ਲੱਗਦੀ ਕਿ ਨਹੀਂ?
ਆਹ ਤੇਜ ਪੱਤਾ اسیں تاں نہیں پایا، میں کہیا سڑ جانا وا، تھوڑا جیہا ہو جاندا نا، بعد چ پاؤنے آں۔ تے مرچ تے ویسے اسیں نا پا لئی اوداں ہری، تے ساڈے بہتی کھاندا نہیں مرچ، تے اسیں تھوڑی پاواں گے۔
ہاں جی، ਲਾਲ ਮਿਰਚ نال فیر مرچاں زیادہ ہو جاندیاں نا۔
ببلو، توں میرے کول پہلاں پوا تی نا، سگوں پاؤنی۔
چلو کوئی گل نہیں۔
آہ ایہہ ٹماٹراں دے نال آہ پا لاں گے۔ ببلو، ایہناں نوں وی اسیں گرائنڈ کر لاں گے نا، فیر اوہ ودھیا لگوگا نا۔
ہاں جی، ہاں جی۔
گریوی جیہی بن جوگی نا۔
جدوں سارا مصالحہ بن جو، فیر اسیں گرائنڈ کر سکدے آں نا ممی؟
ہاں، فیر ایہہ آہ کڈھ لینے نا، آہ ہو گیا ساڈے پالک دی۔
ویسے سمیل بہت سوہنی آؤن ڈئی۔ لو جی، تھوڑی جیہی بنائی آپاں، اک تے ٹرائی کرن نوں تے دوسرا سواد لگدی آ تھوڑی چیز وی، تے اک تہاڈے نال آپاں شیئر کر لئی آ، ہے نا۔
تے اک ایہہ نا اسیں ساگ وی کھاندے رہی دا نا، تاں کر کے میں کہیا چل ایہہ وی ساگ وانگوں ہی ہو جاندی آ۔
ہاں جی، ہاں جی، ایہہ وی ہے۔
ایہدے چ کڈھ لیندے آں۔ ایہدے وچ اسیں ببلو پیاز پا لینے آں نا۔
ہاں جی، ہاں جی، ایہدے وچ ہی پا لینے۔ اوہ تڑکا تڑکا جدوں ہو گیا نا سارا کجھ، مینوں لگدا فیر ہونا، ہے نا ممی؟
ہاں۔
ہاں جی۔ تے باقی ایدھر تڑکا ہون ڈیا وا۔ ہن تہانوں ملدے آں اگلے سٹیپ وچ۔
تے ایہدے وچ ہی پا دیندے آں ببلو تیز پتا۔ تے ہاں، نال ہی۔
تیز پتا نال ہی پیندا ہے نا ممی؟
میں سڑ نہ جائے، میں تاں بعد چ پایا۔
ٹھیک، ٹھیک آ۔
ٹھیک آ، تے نال ہی پا دینے اسیں ٹماٹر۔
ایہہ نال نال ای ہو جانے ایہدے۔ ہاں جی۔ پیاز دے نال نال ٹماٹر ہو جانے۔
باقی ایہناں ساریاں دی گریوی بنا کے آپاں مڑ کے ہے نا اوہنوں کر لینا گرائنڈ۔
ہاں، ایس توں بعد فیر اک واری تڑکا لاواں گے۔ ہاں۔ مصالحے وی تہانوں فیر بعد چ دسدے آں جدوں پینے ضرور۔ ہو گیا ساڈا پیاز تے ٹماٹر ہو گئے آ۔ ایہہ جدوں اسیں تڑکا لاؤندے آں نا، ایہہ فیر موٹا موٹا رہندا، ایسے کر کے نا گرائنڈ کر لینا ایہنوں۔ ایہدے وچ ای تڑکا بعد چ پا داں گے فیر، تے نال ای مصالحے پا داں گے۔ چل۔ ایہدا ڈھکن اپرلا۔
آہ مشین ویکھ لو، اج کم آئی جے ساڈے، ہیں کہ نہیں ممی؟
آہو، وچ جدوں مصالحہ مسولہ پیہندے نا، اودوں سانوں بڑی تنگی ہوندی سی۔ ہو گئی آ بریک؟
چلو بڑا بڑا بہت۔
جیہڑی موٹی موٹی اوہناں تے ٹھیک آ نا۔
اجے مصالحے نہیں پائے نا؟
نہیں، اوہ چ پاواں گے تڑکے چ۔
اچھا، اچھا۔ ہاں۔ ایہدے وچوں چنگی طرح کڈھنا پینا ایہناں نوں وی، لگ جاندا ہے نا۔ مرچ نہیں پاؤنی ممی؟
پا تی ہے۔
لال مرچ۔
مرچ ببلو اگے اوہ چ پا تی آ نا، فیر توں گھٹ کھانا وا۔ تے ایہہ چ پا لینے آں تڑکا۔ ایہہ چ پاواں گے مصالحے۔ لون اگے پایا سی، تھوڑا جیہا پاؤنا۔ تے آہ وا اوہ جیہڑا کچن کنگ مصالحہ جیہڑا ہوندا وا۔
ہاں جی، ہاں جی۔ اوہ۔ کچن دا کنگ مصالحہ۔
تے تھوڑی جیہی دیگی مرچ۔ ایہناں کلر ودھیا آؤندا۔
ہاں جی، ہاں جی۔ کنا سوہنا لگن ڈیا مصالحہ این۔
ایہنوں ببلو تھوڑا جیہا بھن لینے آں نا، جیہڑا وا وی تڑکا ودھیا بن کے تیار ہو جائے۔
ایہہ سک جانا ہونا نا ممی پانی جیہا۔
ہاں۔
باقی کمنٹ کر کے دسیو کداں دی لگن ڈئی آ تہانوں ریسپی، تے سارے جنے ضرور شیئر۔
جیہڑا نمک وا، اوہ ایہدے چ وی پایا سی اگے تھوڑا جیہا، تے تھوڑا جیہا ایہدے چ پاؤنا، ہن بہتا نہیں پاؤنا۔ تسیں اپنے حساب نال پا لیو جنا تسیں تیز کھاندے یا گھٹ، اسیں تاں ویسے گھٹ ای کھاندے آں۔
ਵੈਸੇ ਮੰਮੀ, ਮੈਨੂੰ ਐ ਲੱਗਣ ਡਿਆ ਜਿੱਦਾਂ ਕੜਾਹੀ ਪਨੀਰ ਬਣਾਉਣ ਡੇ ਨੇ।
ਕੜਾਹੀ ਪਨੀਰ ਹੀ ਆ, ਕੜਾਹੀ 'ਚ ਬਣ ਡਿਆ।
ਨਹੀਂ।
ਪਾਲਕ ਪਨੀਰ ਵਾ ਇਹ।
ਨਹੀਂ, ਉਹ ਤੇ ਠੀਕ ਆ, ਮੈਨੂੰ ਲੱਗਣ ਡਿਆ ਹਨਾ ਇਹਦੇ ਵਿੱਚ ਪਨੀਰ ਪਾਤਾ ਤੇ ਕੜਾਹੀ ਪਨੀਰ ਬਣ ਜਾਣਾ।
ਉਹ ਦੂਜਾ ਹੁੰਦਾ ਨਾ ਵੈਸੇ ਇਕੱਲਾ ਹੀ, ਤੇ ਇਹ ਪਾਲਕ ਵਾਲਾ।
ਵੈਸੇ ਮੰਮੀ, ਜੇ ਥੋੜੀ ਜਿਹੀ ਗ੍ਰੇਵੀ ਕੱਢ ਕੇ ਵਿੱਚ ਪਨੀਰ ਪਾ ਦਈਏ ਇਕੱਲਾ, ਪਾਲਕ ਪਨੀਰ ਬਣ ਜਾਣਾ ਕਿ ਨਹੀਂ?
ਹਾਂ, ਉਹ ਬਣ ਜਾਣਾ ਕਿ। ਪਰ ਇਹਦੇ ਵਾਸਤੇ ਬਬਲੂ ਇੰਨਾ ਕੁ ਫੇਰ ਭਲਾ ਬਣਾਵਾਂਗੇ।
ਚਲੋ ਠੀਕ ਆ, ਫੇਰ ਟਰਾਈ ਕਰਾਂਗੇ ਹਨਾ।
ਹਾਂ।
ਬਸ ਹੁਣ ਕੰਮ ਕੰਡੇ ਤੇ ਹੀ ਆ, ਹੈਂ ਮੰਮੀ?
ਬਸ ਜਦੋਂ ਉਹਨੇ ਤੇਲ ਛੱਡਤਾ ਨਾ ਇਹਨੇ।
ਮੰਮੀ, ਆ ਵੇਖ ਲਓ, ਵੈਸੇ ਜਦੋਂ ਹਲਵਾਈ ਬਣਾਉਂਦੇ ਆ, ਇਦਾਂ ਆਹ ਚੀਜ਼ਾਂ ਪਾਉਂਦੇ ਆ ਨਾ। ਤੇ ਆਪਾਂ ਵੇਖ ਲਓ ਸਾਰੀਆਂ ਤੇਜ ਪੱਤਾ ਵਗੈਰਾ, ਇਲਾਇਚੀਆਂ ਵਗੈਰਾ ਹਨਾ।
ਤੇਜ ਪੱਤਾ ਤੇ ਹਾਂ, ਇਹਦੇ ਨਾਲ ਤੇ ਚੀਜ਼
ਤੇ ਆਹ ਵੇਖੋ ਕਿੰਨਾ ਸੋਹਣਾ ਲੱਗਣ ਡਿਆ। ਸਾਰੇ ਜਣੇ ਕਮੈਂਟ ਕਰਕੇ ਦੱਸਿਓ ਤੜਕਾ ਕਿੱਦਾਂ ਦਾ ਲੱਗਣ ਡਿਆ ਵੇਖਣ ਨੂੰ।
ਹਲਵਾਈ ਤਾਂ ਇਹ ਚੀਜ਼ਾਂ ਫਿਰ ਇਹੋ ਜਿਹੀਆਂ ਪਾਉਂਦੇ ਆ।
ਹਾਂਜੀ, ਹਾਂਜੀ।
ਮਸਾਲੇ ਤੇ ਇਹਦੇ ਨਾਲ।
ਸਮੈਲ ਵੀ ਸੇਮ ਪੂਰੀ ਉਹੀ ਆਉਣ ਡਈ ਜਿੱਦਾਂ ਵਿਆਹ ਵਾਲੇ ਘਰੋਂ ਨਹੀਂ ਆਉਂਦੀ ਹੁੰਦੀ।
ਪਰ ਮੈਨੂੰ ਨਹੀਂ ਆਉਣ ਡਈ, ਜ਼ੁਕਾਮ ਹੋਇਆ ਨਾ।
ਠੀਕ ਆ। ਬਾਕੀ
ਤੜਕਾ ਤੇ ਮੈਂ ਭੁੱਜ ਹੀ ਚੱਲਿਆ, ਜਦੋਂ ਇਹਨੇ ਤੇਲ ਛੱਡਤਾ ਨਾ, ਉਹ ਫਿਰ ਬਸ ਭੁੱਜ ਗਿਆ, ਫਿਰ ਆਹ ਪਾ ਦਾਂਗੇ ਵਿੱਚ ਅਸੀਂ। ਕਿੰਨੇ ਸੋਹਣੇ ਲੱਗਣ ਡਏ ਵੈਸੇ ਹਨਾ।
ਹਾਂਜੀ।
ਇਹ ਚ ਪਾਉਣੀ ਥੋੜ੍ਹੀ ਜਿਹੀ ਹਲਦੀ।
ਹਲਦੀ ਵੀ ਪੈਂਦੀ ਮੰਮੀ?
ਹਾਂ, ਪਾ ਲਈ ਦੀ ਆ ਨਾ। ਕਲਰ ਹੀ ਬਣਨੇ ਹੁੰਦੇ ਆ ਦੇਗੀ ਮਿਰਚ ਨਾਲ ਤੇ ਹਲਦੀ ਨਾਲ।
ਚਲੋ ਜੀ, ਕਾਫੀ ਦਿਨਾਂ ਦੇ ਕਹਿਣ ਡਏ ਕਿ ਪਾਲਕ ਪਨੀਰ, ਪਾਲਕ ਪਨੀਰ ਬਣਾਈਏ ਤੇ ਅੱਜ ਪਾਲਕ ਪਨੀਰ ਵੀ ਬਣ ਚੱਲਾ ਜੀ, ਹੈਂ ਮੰਮੀ?
ਹੋਰ।
ਤੇ ਬਾਕੀ ਮੰਮੀ, ਰੋਟੀ ਹੈਗੀ?
ਰੋਟੀ ਲਾ ਲੈਣੇ, ਆਟਾ ਗੁੱਝਾ ਪਿਆ ਵਾ।
ਮੈਂ ਗ੍ਰੇਵੀ ਇਹਦੇ ਨਾਲ ਬਹੁਤ ਸਵਾਦ ਲੱਗਣੀ ਨਾ।
ਪਏ ਫੁਲਕੇ ਦੋ, ਵੇਖ ਲਾ, ਖਾਣੇ ਤੇ ਖਾ ਲਾ।
ਜੇ ਪਏ ਆ ਤੇ ਕਰ ਲੈਨੇ ਆ ਟੇਸਟ, ਹਨਾ।
ਬਸ ਭੁੱਜਣ ਹੀ ਵਾਲਾ। ਪਿਆਜ਼ ਤੇ ਅੱਗੇ ਭੁੱਜੇ ਸੀ, ਹਨਾ? ਤੇ ਇਹ ਆ ਵੀ ਚੱਲ ਤੇਲ ਚ ਪਾਏ ਆ ਰਿਫਾਈਂਡ ਵਿੱਚ, ਤੇ ਜਰਾ ਭੁੱਜ ਜਾਣਗੇ ਹੋਰ।
ਵੈਸੇ ਮੰਮੀ, ਹਲਵਾਈ ਵੀ ਫਿਰ ਰਿਫਾਈਂਡ 'ਚ ਹੀ ਬਣਾਉਂਦੇ ਆ ਨਾ ਚੀਜ਼ਾਂ?
ਰਿਫਾਈਂਡ ਚ ਹੀ ਜ਼ਿਆਦਾ।
ਤੇਲ 'ਚ ਸਿਰਫ ਘਰੇ ਵਰਤਦੇ ਆ ਤੇਲ, ਰਿਫਾਈਂਡ ਹੀ ਜ਼ਿਆਦਾ ਲੱਗਦਾ।
ਜਿਹੜਾ ਰਿਫਾਈਂਡ ਵਾ ਨਾ, ਉਹ ਚ ਵੈਸੇ ਕਹਿੰਦੇ ਬਣਾਉਣੀ ਨਹੀਂ ਚਾਹੀਦੀ, ਸਰ੍ਹੋਂ ਦੇ ਤੇਲ ਚ ਜ਼ਿਆਦਾ ਚੀਜ਼ ਬਣਾਉਣੀ ਚਾਹੀਦੀ ਵੈਸੇ।
ਪਰ ਇਹ ਆ ਕਿ ਉਹ ਫਿਰ ਚੀਜ਼ਾਂ ਬਣਦੀਆਂ ਹੀ ਜ਼ਿਆਦਾ ਵਿਆਹਾਂ ਸ਼ਾਦੀਆਂ ਵਾਲੇ ਇਹਦੇ ਵਿੱਚ।
ਅਸੀਂ ਓਦਾਂ ਬਣਾਉਂਦੇ ਤੇਲ 'ਚ ਹੀ ਆ, ਸਰ੍ਹੋਂ ਦੇ ਤੇਲ 'ਚ, ਤੇ ਬਸ ਅੱਜ ਹੀ
ਅੱਜ ਹੀ ਆਪਾਂ ਜਿਹੜਾ ਵਾ ਉਹ ਹਲਵਾਈ ਦੀ ਫੀਲਿੰਗ ਲੈ ਕੇ ਡਏ ਆ ਬਣਾਉਣ। ਤੇ ਇੱਧਰ ਆਪਣਾ ਪਾਲਕ, ਇਹਦੇ ਵਿੱਚ ਪਨੀਰ ਪਾ ਤਾ ਤੇ ਪਾਲਕ ਪਨੀਰ ਬਣ ਜਾਣਾ। ਤੜਕਾ ਤੇ ਐਵੇਂ ਡਏ ਲਾਉਣ ਆਪਾਂ।
ਨਹੀਂ, ਤੜਕਾ ਵੱਖਰਾ ਲੱਗਦਾ ਵਾ ਕਿ ਜਿਸ ਤਰ੍ਹਾਂ ਸਾਗ ਲੱਗਦਾ ਵਾ।
ਵੈਸੇ ਗੱਲ ਕਰਨ ਡਿਆ ਮੈਂ। ਹਾਂਜੀ।
ਨਾ ਹੀ ਪਾ ਪਨੀਰ, ਪਨੀਰ ਨੂੰ ਹੀ ਫਰਾਈ ਕਰ ਲਿਆ।
ਜੇ ਮੰਮੀ ਅਸੀਂ ਪਨੀਰ ਪਹਿਲਾਂ ਪਾ ਦਈਏ ਤੇ ਵਿੱਚ ਰੋਸਟ ਜਿਹਾ ਹੋ ਜੇ, ਹਨਾ, ਜਿੱਦਾਂ ਮਤਲਬ ਕਿ।
ਪਾ ਲਈ ਦਾ ਵਾ ਕਿ ਪਹਿਲਾਂ ਵੀ।
ਬਾਅਦ
ਉਹ ਕਿਹੜਾ ਵਿੱਚ ਘੁਲਣਾ ਏ, ਆਹ ਕੀਤਾ ਨਾ, ਫਰਾਈ ਕੀਤਾ ਪਹਿਲਾਂ ਹੀ।
ਹਾਂਜੀ।
ਏਦਾਂ ਰਹਿਣਾ।
ਤੇ ਆਹ ਵਧੀਆ ਕੀਤਾ ਜਿਹੜਾ ਤੁਸੀਂ ਫਰਾਈ ਕਰ ਲਿਆ।
ਬਸ ਤੜਕਾ ਭੁੱਜਣ ਹੀ ਵਾਲਾ ਵਾ।
ਬਸ ਥੋੜਾ ਚਿਰ ਹੋਰ ਵਾ ਤੇ ਬਣ ਜਾਣਾ ਵਾ ਪਾਲਕ ਪਨੀਰ। ਲਓ ਜੀ, ਤੜਕਾ ਭੁੱਜ ਗਿਆ ਵਾ ਤੇ ਹੁਣ ਵਾਰੀ ਆ ਗਈ ਆ ਜੀ ਪਾਲਕ ਤੜਕੇ 'ਚ ਪਾਉਣ ਦੀ। ਇਹ ਤੇ ਬਣ ਗਿਆ ਪਾਲਕ ਤੜਕਾ।
ਤੇ ਹੁਣ ਬਣ ਜਾਣਾ ਪਾਲਕ ਪਨੀਰ ਜਦੋਂ ਪਨੀਰ ਪੈ ਗਿਆ।
ਲੈ, ਕਿੰਨੀ ਸੋਹਣੀ ਲੁੱਕ ਹੋਣ ਡਈ ਆ ਨਾ ਮੰਮੀ? ਕਮੈਂਟ ਕਰਕੇ ਦੱਸਿਓ ਤੁਸੀਂ ਕਿੱਦਾਂ ਦੀ ਲੱਗਣ ਡਈ ਆ।
ਪਨੀਰ ਪਊਗਾ ਤਾਂ ਹੋਰ ਹੋ ਜਾਣਾ।
ਇਹ ਵੀ ਨਾਲ ਹੀ?
ਹੋਰ।
ਹੁਣ ਮੰਮੀ ਇਹਨੂੰ ਵੀ ਅਸੀਂ ਭੁੰਨਣਾ ਹੋਣਾ ਨਾ ਥੋੜਾ ਜਿਹਾ।
ਹਾਂ ਵੀ, ਪਾਲਕ ਠੰਡੀ ਹੋ ਗਈ ਆ ਨਾ।
ਮੰਮੀ, ਵੈਸੇ ਅਸੀਂ ਸੋਚਣ ਡਏ ਥੋੜਾ ਬਣਨਾ, ਕਾਫੀ ਬਣ ਗਿਆ ਨਾ। ਕਿੰਨੀ ਸੀ ਪਾਲਕ?
ਪਾਲਕ ਮੈਂ ਕਿਲੋ ਲਈ ਸੀ।
ਕਿਲੋ ਪਾਲਕ ਹਨਾ, ਤੇ ਕਿਲੋ ਪਾਲਕ ਨਾਲ ਇੰਨਾ ਬਣਿਆ ਜੇ। ਬਾਕੀ ਤੁਸੀਂ ਆਪਣੇ ਅੰਦਾਜ਼ੇ ਨਾਲ ਅੰਦਾਜ਼ਾ ਲਾ ਕੇ ਤੇ ਬਣਵਾ ਲਿਓ ਕਿੰਨੇ ਜਾਣੇ ਹੋਣਗੇ। ਵੈਸੇ ਮੰਮੀ ਆਹ ਵੀ ਕਾਫੀ ਆ, ਪੰਜ ਛੇ ਜਾਣੇ ਖਾ ਸਕਦੇ ਆ ਨਾ। ਪੰਜ ਛੇ ਜਾਣਿਆਂ ਵਾਸਤੇ ਕਾਫੀ ਆ। ਕਿਲੋ ਪਾਲਕ ਦੇ ਨਾਲ ਪੰਜ ਛੇ ਜਾਣਿਆਂ ਵਾਸਤੇ ਬਣਿਆ ਵਾ ਉਹ। ਪੰਜ ਛੇ ਤੇ ਮੈਂ ਕਿਹਾ ਜੇ ਦੋ ਦੋ ਵਾਰੀ ਖਾਣਗੇ ਤੇ ਫੇਰ, ਜੇ ਸਿੰਗਲ ਸਿੰਗਲ ਵਾਲੀ ਖਾਣਗੇ ਤੇ ਫੇਰ ਵਾਹਵਾ ਖਾ ਸਕਦੇ।
ਉਹ ਤੇ ਕੋਈ ਪਤਾ ਨਹੀਂ, ਸਾਡੇ ਤਿੰਨਾਂ ਵਾਸਤੇ ਠੀਕ ਆ।
ਜਿੰਨੀ ਅਸੀਂ ਵੇਟ ਕੀਤੀ, ਸਾਡੇ ਵਾਸਤੇ ਇੰਨਾ ਬੜਾ ਵਾ।
ਕੋਈ ਨਹੀਂ, ਜਦੋਂ ਗੈਸਟ ਆ ਜਾਊਗਾ ਕੋਈ ਤੇ ਹੋਰ ਬਣਾ ਲਾਂਗੇ।
ਕੋਈ ਗੱਲ ਨਹੀਂ, ਜਦੋਂ ਤੁਸੀਂ ਆਓਗੇ ਤੇ ਤੁਹਾਡੇ ਵਾਸਤੇ ਬਣਾ ਲਾਂਗੇ। ਬਾਕੀ ਸਾਰੇ ਜਾਣੇ ਜਰੂਰ ਟਰਾਈ ਕਰਿਓ। ਟਰਾਈ ਕਰਕੇ ਸਾਨੂੰ ਕਾਫੀ ਕਮੈਂਟ ਆਉਂਦੇ ਆ ਕਿ ਆਪਾਂ ਵੀਰ ਜੀ ਟਰਾਈ ਕੀਤਾ ਸੀ, ਹਨਾ। ਉਹ ਜਿਹੜੇ ਆਪਾਂ ਚਿੱਲੀ ਚਨੇ ਬਣਾਏ ਸੀ, ਆਪਾਂ ਵੀ ਫਸਟ ਟਾਈਮ ਟਰਾਈ ਕੀਤੇ ਸੀ ਤੇ ਸਾਡੇ ਵੀਰਾਂ ਭੈਣਾਂ ਨੇ ਵੀ ਮੁੜ ਕੇ ਟਰਾਈ ਕੀਤੇ ਸੀ, ਬਾਅਦ ਵਿੱਚ ਕਮੈਂਟ ਕਰਨ ਡਏ ਸੀ, ਹਨਾ ਮੰਮੀ?
ਹਾਂ।
ਵੀ ਬਹੁਤ ਵਧੀਆ, ਅਸੀਂ ਵੀ ਬਣਾਏ ਸੀ ਤੇ ਬਹੁਤ ਸਵਾਦ ਬਣੇ ਆ ਤੇ ਤੁਹਾਡੀਆਂ ਰੈਸਪੀਜ਼ ਵਧੀਆ ਲੱਗਦੀਆਂ।
ਕਮੈਂਟ ਕਰਕੇ ਦੱਸਿਓ। ਤੇ ਬਹੁਤੇ ਜਾਣਿਆਂ ਨੇ ਤਾਂ ਬਣਾਇਆ ਵਾ, ਅਸੀਂ ਤੇ ਅੱਜ, ਅੱਗੇ ਤੇ ਵੈਸੇ ਬਣਾਇਆ ਸੀ।
ਹਾਂਜੀ।
ਤੇ ਹੁਣ ਆਪਾਂ ਵਲੌਗ 'ਚ ਬਣਾਉਣ ਡਏ, ਓਦਾਂ ਤੇ ਬਣਾਇਆ ਨਾ ਅੱਗੇ।
ਵੈਸੇ ਤੇ ਬਣਾਇਆ ਵਾ, ਪਰ ਆਪਾਂ ਉਹ ਬੜੇ ਚਿਰ ਦੀ ਗੱਲ ਵਾ ਮੰਮੀ।
ਹਾਂ।
ਬੜੇ ਚਿਰ ਦੀ ਗੱਲ, ਵੈਸੇ ਉਦੋਂ ਤੇ ਅਸੀਂ ਵਲੌਗ ਵੀ ਨਹੀਂ ਬਣਾਉਂਦੇ ਹੁੰਦੇ ਸੀ।
ਉਦੋਂ ਤੁਸੀਂ ਛੋਟੇ ਛੋਟੇ ਹੁੰਦੇ ਸੀ।
ਹਾਂਜੀ, ਤੇ ਹੁਣ ਵੀ ਅਸੀਂ ਕਾਫੀ ਚਿਰਾਂ ਬਾਅਦ ਇੱਕ ਵਾਰੀ, ਇਹ ਪਹਿਲੀ ਵਾਰੀ ਹੋ ਜਾਂਦਾ ਵਾ تے ہن اینے چراں بعد آپاں فیر جیہڑا ਪਾਲਕ ਪਨੀਰ ਬਣਾਇਆ، ਹੁਣ ਟਰਾਈ ਕੀਤਾ ਵਾ۔ ਨਾਲੇ ਮੈਂ ਕਿਹਾ ਤੁਹਾਡੇ ਨਾਲ ਵਲੋਗ ਸ਼ੇਅਰ ਕਰਾਂਗੇ، ਨਾਲੇ ਮੈਨੂੰ ਵੀ ਕਾਫੀ ਪਸੰਦ ਵਾ ਇਹ۔
ਬਬਲੂ, ਪਨੀਰ ਥੋੜ੍ਹਾ ਨਹੀਂ ਪਿਆ?
ਹਾਂਜੀ।
ਹਨਾ?
ਚਲੋ ਠੀਕ ਆ, ਵੈਸੇ ਬਹੁਤਾ ਵੀ ਕੀ ਕਰਨਾ ਮੰਮੀ।
ਪਨੀਰ ਤੇ ਓਦਾਂ ਹੈਗਾ ਸੀਗਾ, ਮੈਂ ਤਾਂ ਹੀ ਕਿਹਾ, ਮੈਂ ਫਿਰ ਜ਼ਿਆਦਾ ਚੰਗਾ ਨਹੀਂ ਲਗਦਾ ਵਿੱਚ।
ਨਾ ਇਹਦਾ ਪਾਲਕ ਪਨੀਰ ਆ، ਮੈਂ ਜ਼ਿਆਦਾ ਵੈਸੇ ਪਾਲਕ ਹੀ ਖਾਨਾ ਹੁੰਦਾ।
ਬਬਲੂ ਪਨੀਰ ਵੈਸੇ ਘੱਟ ਹੀ ਖਾਂਦਾ।
ਘੱਟ ਹੀ ਖਾਨਾ ਮੈਂ۔ ਜਿਹੜੀ ਚੀਜ਼ ਖਾਣ ਵਾਲੀ ਉਹ ਖਾਣੀ ਨਹੀਂ ਹੁੰਦੀ ਹੈਗੀ।
ਹਾਂ। ਨਹੀਂ, ਇਹ ਚ ਤੇ ਚਲੋ।
ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਇਦਾਂ ਕਰਦੇ ਆ, ਜਿੱਦਾਂ ਵੀ ਮੰਨ ਲਾ ਨਾ, ਜਿੱਦਾਂ ਪਨੀਰ ਵਗੈਰਾ ਹੋਇਆ, ਇਹ ਨਹੀਂ ਖਾਣਾ, ਬਾਕੀ ਚੀਜ਼ਾਂ ਖਾ ਲੈਣੀਆਂ। ਜਿੱਦਾਂ ਹੁਣ ਪਾਲਕ ਦੇ ਵਿੱਚ ਨਹੀਂ ਆ, ਨਾ ਇਹਦਾ ਪਾਲਕ ਪਨੀਰ ਆ, ਪਰ ਖਾਣੀ ਜ਼ਿਆਦਾ ਪਾਲਕ ਆ।
ਅਸੀਂ ਮਟਰ ਪਨੀਰ ਬਣਾਵਾਂਗੇ ਨਾ, ਇਹਨੇ ਬਾਕੀ ਸਬਜ਼ੀ ਖਾ ਲੈਣੀ ਤੇ ਪਨੀਰ ਵੱਖਰਾ ਕਰ ਦੇਣਾ।
ਹਾਂ, ਇੱਕ ਗੱਲ ਹੋਰ, ਪੀਜ਼ੇ ਵਿੱਚ ਪਨੀਰ ਹੋਵੇ, ਉਹ ਨਹੀਂ ਛੱਡੀਦਾ। ਪਤਾ ਨਹੀਂ ਕੀ ਹਿਸਾਬ ਕਿਤਾਬ ਆ ਇਹ।
ਸਾਡੇ ਵਰਗੇ ਪਨੀਰ ਖਾ ਲੈਂਦੇ، ਸਬਜ਼ੀ ਰਹਿਣ ਦਿੰਦੇ ਆ। ਹੁੰਦੇ ਆ ਹੱਥ ਕਰ ਲਈ। ਬਸ ਹੋ ਹੀ ਗਿਆ ਬਬਲੂ, ਹਨਾ, ਰਿੱਝ ਗਿਆ।
ਹਾਂਜੀ। ਵੈਸੇ ਨਾ ਸਾਨੂੰ ਹੋ ਗਏ 2-4 ਦਿਨ ਤੇ ਸਾਨੂੰ ਇੱਕ ਵਿਆਹ ਸੀਗਾ ਤੇ ਉੱਥੋਂ ਅਸੀਂ ਖਾਧਾ ਸੀ। ਪਰ ਹਨਾ ਮੰਮੀ, ਉੱਥੇ ਤੇ ਵਿਆਹਾਂ ਸ਼ਾਦੀਆਂ 'ਚ ਜਾਈਏ ਨਾ, ਪਹਿਲਾਂ ਪਕੌੜੇ ਰੱਜ ਕੇ ਖਾ ਲਈਦੇ ਆ ਤੇ ਮੁੜ ਕੇ ਅਸੀਂ ਰੋਟੀ ਖਾਧੀ ਨਹੀਂ ਜਾਂਦੀ।
ਓਦਾਂ ਢਿੱਡ ਭਰ ਜਾਂਦਾ ਵਾ।
ਢਿੱਡ ਭਰ ਜਾਂਦਾ ਵਾ। ਕਮੈਂਟ ਕਰਕੇ ਦੱਸਿਓ ਸਾਡੇ ਵਾਂਗੂ ਕੌਣ ਕੌਣ ਇਦਾਂ ਕਰਦਾ ਵਾ। ਜੇ ਰੋਟੀ ਵਧੀਆ ਖਾਣੀ ਹੋਵੇ ਨਾ ਤੇ ਫਿਰ ਪਕੌੜੇ ਨਹੀਂ ਖਾਣੇ ਚਾਹੀਦੇ, ਹਨਾ ਮੰਮੀ?
ਇੱਕੋ ਚੀਜ਼ ਖਾਣੀ ਚਾਹੀਦੀ।
ਹਾਂਜੀ।
ਅਸੀਂ ਤੇ ਵੈਸੇ ਪਕੌੜੇ ਮੈਂ ਤੇ ਘੱਟ ਹੀ ਖਾਂਦੀ، ਮੇਰਾ BP ਬੜਾ ਵੱਧਦਾ।
ਤੇ ਬਾਕੀ ਲਓ ਜੀ, ਬਣ ਕੇ ਰੈਡੀ ਹੋ ਗਿਆ ਵਾ ਜੀ ਪਾਲਕ ਪਨੀਰ। ਤੇ ਹੁਣ ਇਹਨੂੰ ਅਸੀਂ ਤੁਹਾਨੂੰ ਦਿਖਾਉਂਦੇ ਆਂ ਇਹਦੀ ਫਾਈਨਲ ਲੁੱਕ ਕਿੱਦਾਂ ਦੀ ਬਣੀ, ਵੇਖੋ। ਲਓ ਜੀ, ਤੇ ਕਮੈਂਟ ਕਰਕੇ ਦੱਸਿਓ ਕਿਵੇਂ ਦਾ ਲੱਗ ਰਿਹਾ ਵਾ। ਤੇ ਖਾਣ 'ਚ ਵੀ ਮੈਨੂੰ ਲੱਗਣ ਡਿਆ ਵਾ ਓਨਾ ਹੀ ਸਵਾਦ ਹੋਣਾ ਵਾ, ਕਿਉਂਕਿ ਅਸੀਂ ਮਸਾਲੇ ਦੇ ਨਾਲ ਨਾ ਇੱਕ ਵਾਰੀ ਰੋਟੀ ਖਾ ਚੁੱਕੇ ਆਂ ਤੇ ਮਸਾਲਾ ਬਹੁਤ ਸਵਾਦ ਸੀ। ਹੁਣ ਤੇ ਇਹਦੇ ਵਿੱਚ ਪਾਲਕ ਵੀ ਪੈ ਗਈ ਹੋਈ ਆ ਤੇ ਹੁਣ ਪਾਲਕ ਪਨੀਰ ਜਿਹੜਾ ਵਾ ਬਹੁਤ ਸਵਾਦ ਬਣਿਆ ਹੋਣਾ। ਬਾਕੀ ਜ਼ਰੂਰ ਸਾਰੇ ਜਣੇ ਟਰਾਈ ਕਰਕੇ ਤੇ ਸਾਨੂੰ ਕਮੈਂਟ ਕਰਿਓ ਕਿੰਨਾ ਕਿੰਨਾ ਨੇ ਸਾਡੇ ਵੀਰ ਭੈਣਾਂ ਨੇ ਟਰਾਈ ਕੀਤਾ ਵਾ, ਤੇ ਸਾਨੂੰ ਵੀ ਵਧੀਆ ਲੱਗਦਾ ਵਾ ਤੇ ਆਪਾਂ ਵੀ ਪਹਿਲੀ ਵਾਰੀ ਟਰਾਈ ਕੀਤਾ ਵਾ ਤੇ ਹੁਣ ਅਸੀਂ ਵੀ ਤੁਹਾਨੂੰ ਖਾ ਕੇ ਦੱਸ ਸਕਦੇ ਆਂ। ਤੇ ਪਰ ਹੁਣ ਅਜੇ ਲੱਥਣ ਵਾਲੀਆਂ ਵਾ ਰੋਟੀਆਂ, ਤੇ ਲਾਹ ਕੇ ਰੋਟੀਆਂ ਤੇ ਫੇਰ ਟਰਾਈ ਕਰਾਂਗੇ। ਚਲੋ ਠੀਕ ਆ ਜੀ, ਮਿਲਦੇ ਆ ਤੁਹਾਨੂੰ ਅਗਲੀ ਰੈਸਪੀ ਦੇ ਨਾਲ, ਤੇ ਉਦੋਂ ਤੱਕ ਲਈ ਧੰਨਵਾਦ। ਤੇ
ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ
ਹਾਂਜੀ, ਬਾਕੀ ਸ਼ਾਬਾਸ਼ ਏ ਸਾਰੇ ਸਾਡੀ ਮੰਮੀ ਜੀ ਦੇ, ਜਿਹੜੇ ਸਾਨੂੰ ਬਣਾ ਬਣਾ ਕੇ ਦਿੰਦੇ ਆ, ਤੇ ਮੈਂ ਤੇ ਵਲੋਗ ਬਣਾ ਕੇ ਤੁਹਾਡੇ ਨਾਲ ਸਾਂਝਾ ਕਰਨਾ ਹੁੰਦਾ ਵਾ। ਇਹ ਸਾਰੀਆਂ ਮਿਹਰਬਾਨੀਆਂ ਮੇਰੇ ਮੰਮੀ ਜੀ ਦੀਆਂ ਹੈ, ਤੇ thank you mummy ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਖਾ ਕੇ ਵਿਖਾਲਦੇ ਆਂ ਇਹਦਾ ਟੇਸਟ ਕਿੱਦਾਂ ਦਾ।
ਕਿੱਦਾਂ ਦਾ?
ਦੂਸਰੀ ਬੁਰਕੀ 'ਚ ਦੱਸਦੇ ਆ।
ਜਿਹੜੇ ਟੀਵੀਆਂ 'ਚ ਉਹ ਦੱਸ ਦਿੰਦੇ, ਉਹ ਅਜੇ ਪਹਿਲਾਂ ਪਾਇਆ ਹੀ ਹੁੰਦਾ ਮੂੰਹ 'ਚ ਤਾਂ ਵੀ ਦੱਸ ਦਿੰਦੇ।
ਆਹੋ, ਉਹ ਜਿਹੜਾ ਵਾ ਉਹ ਫੇਕ ਲੱਗਦਾ ਨਾ, ਉਹ ਅਜੇ ਐਂ ਹੀ ਮੂੰਹ 'ਚ ਪਾਇਆ ਹੀ, ਲੈ ਵੀ ਬਹੁਤ ਸਵਾਦ ਬਣਾਇਆ ਜੇ, ਉਹ ਸਾਰਾ ਫੇਕ ਲੱਗਦਾ। ਨਹੀਂ, ਅਸੀਂ ਤੁਹਾਨੂੰ ਪੂਰਾ ਖਾ ਕੇ ਤੇ ਫੇਰ ਹੀ ਦੱਸਾਂਗੇ ਹਨਾ ਕਿੱਦਾਂ ਦਾ ਲੱਗਿਆ।
ਲੂਣ ਮਿਰਚ ਠੀਕ ਆ ਨਾ?
ਜਵਾਬ ਹੀ ਨਹੀਂ ਮੈਨੂੰ ਲੱਗਦਾ ਕੋਈ।
ਨਹੀਂ, ਵਾਕਿਆ ਸੱਚੀ ਬਹੁਤ ਸਵਾਦ ਬਣਿਆ ਵਾ। ਜਵਾਬ ਤੇ ਹੈਗਾ ਵਾ, ਅਮਨ ਹਸਾਈ ਜਾਣ ਡਈ ਆ।
ਲੈ।
ਤਾਂ ਅਮਨ ਹਾਸਾ ਡਈ ਪਾਉਣ।
ਮੈਂ ਤਾਂ ਹੀ ਕਹਿਣੀ ਜਵਾਬ।
ਨਹੀਂ, ਸੱਚੀ ਤੁਸੀਂ ਕਹਿਣਾ ਆਪਣੀ ਚੀਜ਼ ਦੀ ਆਪੇ ਤਾਰੀਫ ਕਰਨਾ ਪੈਂਦੀ ਆ, ਪਰ ਬਹੁਤ ਸਵਾਦ ਬਣਿਆ।
ਆਪਣੀ ਨਹੀਂ।
ਇਹ ਤੋਂ ਨਾ ਇਹ ਤੋਂ ਅੰਦਾਜ਼ਾ ਲੱਗ ਗਿਆ ਸੀ ਉਹ ਤੋਂ ਮਸਾਲੇ ਤੋਂ ਹੀ।
ਮੰਮੀ ਨੇ ਬਣਾਈ।
ਇੱਕ ਰੋਟੀ ਪਈ ਸੀ, ਉਹ ਮੈਂ ਖਾ ਕੇ ਵੇਖਿਆ, ਇੰਨਾ ਸਵਾਦ ਬਣਿਆ ਸੀ ਨਾ, ਤੇ ਮੈਨੂੰ ਪਤਾ ਲੱਗ ਗਿਆ ਸੀ ਵੀ ਇਹ ਬਹੁਤ ਸਵਾਦ ਬਣਨਾ। ਮੰਮੀ, ਵਾਕਿਆ ਬਹੁਤ ਸਵਾਦ ਬਣਿਆ। ਬਾਕੀ ਤੁਸੀਂ ਲੁੱਕ ਤੇ ਵੇਖ ਸਕਦੇ ਆ, ਲੁੱਕ ਵਾਈਜ਼ ਵੀ ਵਧੀਆ ਵਾ ਤੇ ਖਾਣ 'ਚ ਤੇ ਆਪੇ ਸਵਾਦ ਹੋਣਾ ਹਨਾ। ਸੱਚੀ ਬਹੁਤ ਸਵਾਦ ਬਣਿਆ।
Thank you ਕਰੋ।
ਮੰਮੀ।
ਸਵਾਦ ਆ। ਚਲੋ ਖਾਓ ਰੋਟੀ ਫਿਰ।
ਖਾਓ ਤੇ ਪ੍ਰਭੂ ਦੇ ਗੁਣ ਗਾਓ।
ਤੇ ਬਾਕੀ ਤੁਸੀਂ ਵੀ ਸਾਰੇ ਜਣੇ ਟਰਾਈ ਕਰਿਓ ਤੇ
ਇਹ ਵੀ ਛੇਤੀ ਬਣ ਜਾਂਦਾ ਵਾ, ਪਾਲਕ ਹੀ ਬਾਲਣੀ, ਸਿਰਫ 10 ਕੁ ਮਿੰਟ ਬਾਲਣੀ ਆ ਜਾਂ ਕੁੱਕਰ
ਸਾਗ ਨਾਲੋਂ ਛੇਤੀ ਬਣ ਜਾਂਦਾ।
ਸਾਗ ਤੇ ਉਹ ਤੇ ਬਹੁਤਾ ਟਾਈਮ ਲੱਗ ਜਾਂਦਾ ਨਾ ਸਾਗ ਨੂੰ। ਇਹ ਨਹੀਂ।
ਇਹ ਆ ਵੀ 20 ਮਿੰਟਾਂ ਦੇ ਵਿੱਚ ਵਿੱਚ ਤੁਸੀਂ ਲੱਗੇ ਰਹੋ ਨਾ, ਮਿੰਟਾਂ ਮਿੰਟ ਤਿਆਰ ਹੋ ਜਾਂਦਾ। 15-20 ਮਿੰਟ ਲੱਗ ਜਾਂਦੇ ਆ ਨਾ।
ਅੱਧਾ ਘੰਟਾ ਕਹਿ ਲਓ, ਅੱਧੇ ਘੰਟੇ ਦੇ ਵਿੱਚ ਵਿੱਚ ਤਿਆਰ ਹੋ ਜਾਂਦਾ।
ਹਾਂ।
ਸਾਨੂੰ ਵਲੌਗ ਬਣਾਉਂਦਿਆਂ ਥੋੜਾ ਟਾਈਮ ਲੱਗ ਗਿਆ।
ਠੀਕ ਆ।
ਪਰ ਤੁਹਾਨੂੰ ਵੇਖਣ ਲੱਗਿਆ ਟਾਈਮ ਨਹੀਂ ਲੱਗਦਾ।
ਤੁਹਾਡਾ ਮਜ਼ਾ ਖਰਾਬ ਨਾ ਕਰਦੇ ਹੋਏ ਕਰੀਏ ਐਂਡ ਫਿਰ ਵਲੌਗ ਦਾ।
ਮੇਰਾ ਮਜ਼ਾ? ਚਲੋ ਠੀਕ ਆ ਜੀ, ਮਿਲਦੇ ਆਂ ਅਗਲੀ ਰੈਸਿਪੀ ਦੇ ਨਾਲ, ਉਦੋਂ ਤੱਕ ਲਈ ਬਾਏ ਬਾਏ।